ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਰਾਜਪਾਲ ਰਾਜੂ ਹੋਰਾਂ ਦੇ ਕੋਲ। ਸੋ ਪਸ਼ੂ ਜਿਹੜੇ ਦੋਸਤੋ ਅੱਜ ਤੁਹਾਨੂੰ ਬਹੁਤ ਵਧੀਆ ਚੰਗੇ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਜਰਸੀ ਵੱਛੀਆਂ ਹੋਣਗੀਆਂ, HF cross ਵੱਛੀਆਂ ਹੋਣਗੀਆਂ, ਸਾਹੀਵਾਲ ਕ੍ਰੋਸ ਵੱਛੀਆਂ ਹੋਣਗੀਆਂ। ਸੋ ਡਿਟੇਲ ਜਿਹੜੀ ਆਪਾਂ ਵੀਰ ਰਾਜਪਾਲ ਰਾਜੂ ਦੇ ਨਾਲ ਪੂਰੀ ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 23 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸਵੇਰ ਮਾਰਨਿੰਗ ਦੇ 10 10:30 ਵਜੇ ਦਾ ਸਮਾਂ ਹੈਗਾ। ਸੋ ਪਸ਼ੂ ਤੁਹਾਨੂੰ ਪਸੰਦ ਆਉਣਗੇ, ਜਰਸੀ ਵੱਛੀਆਂ ਬਹੁਤ ਕਮਾਲ ਦੀਆਂ ਨੇ ਅੱਜ ਬਾਈ ਲੈ ਕੇ ਆਇਆ, ਤੇ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਟੋਟਲ ਜੇਕਰ ਆਪਾਂ ਨਗਾਂ ਦੀ ਗੱਲ ਕਰੀਏ ਤੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ 4 5 6 6 ਨਗ ਅੱਜ ਵਿਕਾਊ ਨੇ, ਠੀਕ ਆ। ਤੇ ਬਾਕੀ ਹੋ ਸਕਦਾ ਵੱਧ ਵੀ ਹੋਣ, ਬਾਕੀ ਪੁੱਛ ਲਾਂਗੇ ਕਿਹੜੇ ਕਿਹੜੇ ਪਸ਼ੂ ਅੱਜ ਕਿੰਨੇ ਮੁੱਲ ਰੇਟ ਭਾਅ ਪੜਤਾ ਕੀ ਰਹੂਗਾ। ਸੋ ਜਿਹੜਾ ਪਸ਼ੂ ਤੁਹਾਨੂੰ ਖਾਸ ਤੌਰ ਤੇ ਦੋਸਤੋ ਪਸੰਦ ਆਵੇ ਉਹਦੀ ਚਵਾਈ ਤੁਸੀਂ ਕਰ ਸਕਦੇ ਹੋ, ਜੇਕਰ ਗੱਭਣ ਪਸ਼ੂ ਆ ਤੇ ਤਿੱਪ ਕੇ ਤਸੱਲੀ ਕਰ ਸਕਦੇ ਹੋ, ਠੀਕ ਆ ਜੀ। ਤੇ ਰੇਟ ਭਾਅ ਪੜਤਾ ਨਾਰਮਲ ਤੇ ਬਿਲਕੁਲ ਜਾਇਜ਼ ਹੁੰਦਾ ਹਰ ਵਾਰ ਦੀ ਤਰ੍ਹਾਂ, ਅੱਜ ਵੀ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ। ਪਸ਼ੂ ਤੁਹਾਨੂੰ ਵਿਖਾ ਦਾਂਗੇ, ਚੜ੍ਹਦੇ ਤੋਂ ਚੜ੍ਹਦਾ ਪਸ਼ੂ ਚੰਗਾ ਕੁਆਲਿਟੀ ਵਾਲੀਆਂ ਪੂਰੀਆਂ ਵਹਿੜਾਂ ਨੇ, ਅਡਰ ਕੁਆਲਿਟੀ ਬਿਲਕੁਲ ਜਿਹੜੀ ਆ ਦੋਸਤੋ ਪਹਿਲ ਰੱਖ ਕੇ ਬਾਈ ਪਸ਼ੂ ਲੈ ਕੇ ਲੈਂਦਾ ਆਉਂਦਾ ਹੈ, ਠੀਕ ਹੈ ਜੀ। ਸੇਲ ਪਰਚੇਜ ਵਾਲੇ ਪਸ਼ੂ ਆ, ਚੰਗੀ ਕੁਆਲਿਟੀ ਵਾਲੇ ਹੁੰਦੇ ਆ। ਸੋ ਆਜੋ ਕਰਦੇ ਆ ਗੱਲਬਾਤ ਬਾਈ ਰਾਜਪਾਲ ਰਾਜੂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਰਾਜਪਾਲ ਰਾਜੂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲ ਆਉਣ ਦਾ।
ਹਾਂਜੀ,
ਪਰ ਬੜੇ ਤੁਸੀਂ ਤਰਲਿਆਂ ਮਿੰਨਤਾਂ ਨਾਲ ਆਉਂਦੇ ਜੋ, ਆਉਂਦੇ ਕਿਹੜੇ ਤੁਸੀਂ ਛੇਤੀ ਜੋ।
ਚੰਗਾ ਭਰਾ, ਬਸ ਇਸ ਤਰ੍ਹਾਂ ਹੀ ਵੀਰੇ, ਟਾਈਮ ਟੂਮ ਜਦੋਂ ਨਿਕਲ ਜੇ ਤੁਹਾਨੂੰ ਮੋੜੀ ਤਾਂ ਥੋੜਾ ਆਪਾਂ ਯਾਰ, ਕੰਮ ਹੀ ਜਦੋਂ ਆਪਾਂ ਕੰਮ ਹੀ ਕਰਨਾ, ਕੰਮ ਹੀ ਕਰਨਾ ਆਪਾਂ ਤੇ ਵੇਲਾ ਕਵੇਲਾ ਹੋ ਜਾਂਦਾ।
ਹਾਂ, ਟਾਈਮ ਤੁਹਾਡਾ ਬਹੁਤ ਘੱਟ ਲੱਗਦਾ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਤੇ ਰਾਜਪਾਲ ਵੀਰੇ, ਪਸ਼ੂ ਅੱਜ 6 ਨਗ ਸੀਗੇ।
6 6 ਵੈੜਾਂ ਭਾਈ, ਇਹ ਤਿੰਨ ਸੂਈਆਂ ਏ ਤੇ ਤਿੰਨ ਸੂਣ ਵਾਲੀਆਂ, ਤਿੰਨੇ ਬਿਲਕੁਲ ਤਿਆਰ ਅੱਜ ਭਲਕ ਗਈ ਹੈ ਗੇਮ, ਕੋਈ ਲੰਮਾ ਕੰਮ ਨਹੀਂ ਹੈਗਾ।
ਹਾਂ, ਸੂਈਆਂ ਕਿੰਨੀਆਂ ਨੇ ਅੱਜ? ਹਾਂ, ਠੀਕ ਆ, ਠੀਕ ਆ। ਲਓ ਵੀ ਦੋਸਤੋ, ਕਮਾਲ ਦੇ ਕਮਾਲ ਦੇ ਨਗੀਨੇ ਲੈ ਕੇ ਆਇਆ ਵੀਰ। ਵੀ ਉਹ ਇੱਕ ਹੁੰਦਾ ਨਾ ਵੀ ਇਕੱਲੀ ਕਹਿਣ ਵਾਲੀ ਗੱਲ ਆ ਵੀ ਪਸ਼ੂ, ਮੈਂ ਪਹਿਲਾਂ ਦੱਸਤਾ ਸੀ, ਪਸ਼ੂ ਥੱਲਿਓਂ ਸਾਫ਼ ਸੁਥਰੇ ਆਉਂਦੇ ਆ, ਉੱਪਰੋਂ ਵੀ ਪਸ਼ੂ ਪੂਰੀ ਸਫਾਈ ਵਾਲਾ ਹੁੰਦਾ ਤੇ ਥੱਲਿਓਂ ਵੀ ਪੂਰੀ ਸਫਾਈ ਵਾਲੇ ਆ। ਤੇ ਪਹਿਲੇ ਨੰਬਰ ਤੋਂ ਦੋਸਤੋ ਜਰਸੀ ਵੱਛੀਆਂ ਤੁਹਾਨੂੰ ਦੋ ਦਿਖਾਵਾਂਗੇ, ਇੱਕ ਪਿਓਰ ਜਿਹੜੀ ਆ ਜਰਸੀ ਵੱਛੀ ਤੁਹਾਨੂੰ ਦਿਖਾਵਾਂਗੇ, ਗੱਲਬਾਤ ਕਰਦੇ ਆ। ਰਾਜਪਾਲ ਬਾਈ, ਕੀ ਡਿਟੇਲ ਇਹਦੀ ਕੀ ਹੈ ਜੀ ਇਸ ਵੱਛੀ ਦੀ?
ਡਿਟੇਲ ਇਹਦੀ ਭਾਜੀ, ਇਹ ਦੂਜੇ ਸੂਏ ਨੇ ਸੂਣਾ ਐਰਕੀ, ਪਿਛਲੇ ਸੂਏ 15-16 ਲੀਟਰ ਦੁੱਧ ਭਰਦੀ ਰਹੀ ਹੈ, ਪੱਕੀ ਆਪਣੇ ਨੂੰ ਗਰੰਟੀ ਤੇ ਆਈ ਵੈੜ ਤੇ ਐਰਕੀ ਵਾਧੀ ਕਰੂਗੀ, ਘੱਟ ਨਹੀਂ ਕਰਦੀ ਇਹ।
ਆ ਠੀਕ ਆ। ਲਓ ਜੀ,
ਤੇ ਠੰਡੀ ਧੀਰੀ ਬੜੀ ਆ, ਜਿੱਦਾਂ ਮਰਜ਼ੀ ਭਾਵੇਂ ਪੁੱਠੇ ਬੰਨਿਓ ਬਹਿ ਜਾਓ, ਭਾਵੇਂ ਸਿੱਧੇ ਬੰਨਿਓ ਬਹਿ ਜਾਓ, ਇਹਨੂੰ ਕੋਈ ਨਿੰਦ ਵਿਚਾਰ ਨਹੀਂ ਹੈਗੀ।
ਆਹ ਦੇਖੋ ਜੀ, ਥਣ ਤੁਹਾਨੂੰ ਵੀ ਪੂਰਾ ਮੁੱਠੀ ਵਾਲਾ ਵੇਖ, ਫੜ ਫੜ ਕੇ ਵਿਖਾ ਦਿਓ ਜੀ, ਆਹ ਫੜ ਕੇ ਵਿਖਾ ਦਿਓ।
ਮੈਂ ਪੂਰਾ ਕੇ ਐਂ ਕਰਕੇ ਧਾਰਾਂ ਭਾਵੇਂ ਜਿਸ ਤਰ੍ਹਾਂ ਮਰਜ਼ੀ ਮਾਰੀ ਜਾਓਗੇ, ਕੋਈ ਚੱਕਰ ਹੀ ਨਹੀਂ ਹੈਗਾ।
ਲਓ ਜੀ, ਲਓ ਲਓ ਵੀ ਦੋਸਤੋ, ਠੀਕ ਆ।
ਤੇ ਸੀਲ ਸਾਊ ਪੂਰੀ ਵੱਛੀ ਆ ਦੋਸਤੋ, ਫੇਸ ਕੁਆਲਿਟੀ ਕਾਫੀ ਚੰਗੀ ਆ, ਅਡਰ ਕੁਆਲਿਟੀ ਹਵਾਨੇ ਦੀ, ਥਣ ਦਾ ਸਾਈਜ਼।
ਪੁੱਠੇ ਬੰਨੇ ਭਾਵੇਂ ਬਹਿ ਜਾ, ਭਾਵੇਂ ਪਿਛਲੇ ਬੰਨੇ ਬਹਿ ਜਾ, ਕੋਈ ਚੱਕਰ ਨਹੀਂ।
ਕਈ ਵਾਰ ਹੁੰਦਾ ਵੀ ਛੋਟਾ ਜਿਹਾ ਥਣ ਆਪਾਂ ਵੱਛੀਆਂ ਦੇ ਵੇਖਦੇ ਆ, ਪਰ ਇੱਥੇ ਤੁਸੀਂ ਥਣ ਵੇਖੋਗੇ ਕੁਆਲਿਟੀ ਵਾਲਾ ਪੂਰਾ, ਠੀਕ ਆ। ਤਾਂ ਦਿਨ ਹਜੇ ਕਿੰਨੇ ਕੁ ਕੱਢੂਗੀ ਹੋਰ?
ਦਿਨ ਇੱਕ ਦੋ ਹੀ ਤਿਆਰ ਹੀ ਆ ਬਸ।
ਇੱਕ ਦੋ ਦਿਨ ਹੀ ਹੈ ਨਾ, ਠੀਕ ਆ।
ਹਾਂਜੀ ਹਾਂਜੀ, ਤਿਆਰ ਹੈ ਬਿਲਕੁਲ।
ਬਾਕੀ ਇੱਕ ਜਿਹੜੀ ਦੋਸਤੋ ਗੱਲ ਆ ਵੀ ਰੇਟ ਤੁਸੀਂ ਸੁਣੋਗੇ ਤੇ ਯਕੀਨ ਜਿਹਾ ਨਹੀਂ ਹੋਊਗਾ ਵੀ ਜਿੱਡੀ ਵੱਛੀ ਆ ਦੋਸਤੋ, ਉਸ ਅਕੋਰਡਿੰਗ ਰੇਟ ਜਿਹੜਾ ਬੜਾ ਟੌਰੀ ਵੀਰ ਨੇ ਰੱਖਿਆ ਵੀ ਜਿਹੜਾ ਮਰਜ਼ੀ ਫਾਰਮਰ ਵੀਰ ਹੱਥ ਪਾ ਸਕਦਾ। ਖੋਲ ਕੇ ਦਿਖਾਉਣੇ ਆਪਾਂ ਤੁਹਾਨੂੰ, ਠੀਕ ਆ। ਤੇ ਇੱਕ ਦੋ ਦਿਨ ਸਮਾਂ ਕੱਢੂਗੀ ਹਜੇ, ਬਾਕੀ ਤਿਆਰੀ ਦੇ ਵਿੱਚ ਆ ਪੂਰੀ। ਹੋ ਸਕਦਾ ਵੀ ਸਫ਼ਰ ਦੌਰਾਨ ਜਾਂਦੇ ਆ ਸੂਪੇ। ਆਹ ਕਰੋ ਚੈੱਕ।
ਇਹ ਤੇ ਪਰਮਾਤਮਾ ਦੇ ਵਾਸਤੇ ਸੰਧੂ ਸਾਹਿਬ, ਆਪਣੇ ਵਾਸਤੇ ਨਹੀਂ ਕੁਝ ਵੀ ਹੈਗਾ।
ਬਿਲਕੁਲ ਜੀ,
ਲੈ ਲੈ ਲੰਮੀ ਕਰ ਦੇ।
ਆਰਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਵੱਛੀ ਉੱਪਰੋਂ ਮੀਡੀਅਮ ਹਾਈਟ ਆ, ਠੀਕ ਆ ਜੀ, ਸਮੱਧਰ ਕੱਦ ਆ, ਮੀਡੀਅਮ ਹਾਈਟ ਦੇ ਵਿੱਚ ਆ। ਲੈ ਆਓ ਜੀ,
ਮੈਂ ਵੱਧ ਲੜਦੀਆਂ ਉਹਦੀ ਵੱਧ ਪਾਏ ਹੀ ਲਵਾਲੇ ਹੋਣੇ ਸੀ, ਪਾਏ ਹੀ ਯਾਰ ਪਾਏ ਆ। ਗਾਨੀਆਂ ਕਿੱਥੇ ਆਪਣੀਆਂ? ਨੂੰ ਗਾਨੀਆਂ ਹੀ ਪਾ ਦੇ ਪਰਲੇ ਬੰਨੇ ਤੋਂ।
ਆ ਲਓ ਜੀ।
ਨਹੀਂ, ਉਹਦੀ ਵੀਡੀਓ ਬਣਾਉਣੀ।
ਅੱਛਾ, ਕਿੰਨਾ ਰਾਜਪਾਲ ਬਾਈ, ਕੀ ਡਿਮਾਂਡ ਕੀਂਦੀ?
ਡਿਮਾਂਡ ਸੰਧੂ ਸਾਹਿਬ ਅੱਜ ਦੀ 45,000 ਰੁਪਈਆ।
45।
ਹਾਂਜੀ, ਇਹ 'ਚ ਹੋਰ 1000 ਲੈਸ ਕਰ ਦਾਂਗੇ, 44 ਦੀ ਦੇ ਦਾਂਗੇ।
44 ਦੀ, ਠੀਕ ਹੈ ਭਰਾ।
ਹਾਂਜੀ,
45,000 ਦੋਸਤੋ ਡਿਮਾਂਡ ਆ ਤੇ 44,000 ਲੈ ਦੇ ਆ, ਠੀਕ ਆ। ਤੇ ਵੱਛੀ ਚੰਗੀ ਆ, ਪਿਆਰੀ ਵੱਛੀ ਆ। ਸੋ ਬਾਕੀ ਪਿਓਰ ਬਰੀਡ ਆ। ਜਿਹੜੇ ਵੀਰ ਅੱਗੇ ਜਰਸੀ ਭਾਲਦੇ ਪਏ ਹੋ ਤੁਸੀਂ, ਫਾਊਂਡ ਕਰਦੇ ਪਏ ਹੋ, ਜਰਸੀ ਲੱਭਦੇ ਪਏ ਹੋ, ਉਹਨਾਂ ਨੂੰ ਪਹਿਲ ਆ, ਤੁਸੀਂ ਉਹ ਜ਼ਰੂਰ ਸੰਪਰਕ ਕਰ ਸਕਦੇ ਹੋ, ਠੀਕ ਆ।
ਹੋਰ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਤੇ 44,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਤੇ ਰੇਟ ਤੁਹਾਨੂੰ ਇਸ ਘਰੋਂ ਬਹੁਤ ਜਿਹੜਾ ਦੋਸਤੋ ਵਾਜਬ ਰੇਟ, ਠੀਕ ਆ ਜੀ, ਰੀਜ਼ਨੇਬਲ ਜਿਹੜਾ ਪ੍ਰਾਈਸ ਮਿਲਦਾ ਤੁਹਾਨੂੰ, ਬਹੁਤ ਘੱਟ ਰੇਟ ਦੇ ਉੱਪਰ ਜਿਹੜੀਆਂ ਵਹਿੜਾਂ ਇੱਥੋਂ ਤੁਸੀਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਆ ਜਾਓ ਬਈ ਰਾਜਪਾਲ ਬਾਈ ਅੱਗੇ। ਆਹ ਵੀ ਵਹਿੜ ਜਰਸੀ ਜਾ ਗਈ ਆ, ਠੀਕ ਆ।
ਦੂਜੀ ਜਰਸੀ। ਹਾਂਜੀ ਹਾਂਜੀ, ਦੂਜੀ ਜਰਸੀ,
ਸੂਆ ਇਹ ਵੀ ਸੂਣ ਵਾਲੀ ਕਿੰਨਵਾਂ ਜੀ?
ਦੂਜਾ ਸੂਆ ਭਾਜੀ।
ਦੂਜਾ ਸੂਆ, ਠੀਕ ਆ।
ਹਾਂਜੀ ਹਾਂਜੀ,
ਆਹ ਵੇਖੋ ਜੀ,
ਪਿਓਰ ਪੰਜਾਬ ਦੀ ਬਰੀਡ ਹੈ ਵੀ, ਹਿਮਾਚਲ ਦੀ ਜਰਸੀ ਨਹੀਂ ਗੀ, ਪੰਜਾਬ ਦੀ ਜਰਸੀ ਆ।
ਪੰਜਾਬ ਦੀ ਜਰਸੀ ਆ ਵੀਰ ਕਹਿੰਦਾ, ਠੀਕ ਆ, ਠੀਕ ਆ ਜੀ। ਤੇ ਪੰਜਾਬ ਆ ਵੀ ਜਰਸੀ ਪੰਜਾਬ ਦੀ ਸੀਗੀ, ਜਿਹੜੀ ਪਹਿਲਾਂ ਦਿਖਾਈ ਆ ਜਰਸੀ ਉਹ ਵੀ ਪੰਜਾਬ ਦੀ ਸੀਗੀ।
ਹਾਂ, ਇਹ ਵੀ ਪੰਜਾਬ ਦੀ, ਇਹ ਵੀ ਪੰਜਾਬ ਦੀ ਆ। ਸੀਮਨ ਹੀ ਹੋਰ ਲੱਗਾ ਇਹਨੂੰ, ਪਰ ਹੈ ਪੰਜਾਬ ਦੀ ਆ।
ਹਾਂ,
ਤੇ ਆਹ ਤੇ ਹੈ ਹੀ ਆਵੇ ਡੂੰਘੇ ਮੱਥੇ ਵਾਲੀ ਪੰਜਾਬ ਦੀ ਆ ਨਾ।
ਤੇ ਸੂਆ ਦੋਸਤੋ ਦੂਜਾ ਸੂਣਾ ਇਹਨੇ, ਤੇ ਦਿਨ ਹਜੇ ਲਿਜਾਂਦੀ ਹੈ 2-3 ਦਿਨ।
ਦੋ ਤਿੰਨ ਹੀ ਤਿਆਰ ਆ। ਤੇ ਸੀਲ ਠੰਡੀ ਇਹ ਵੀ ਬੜੀ ਹੈ ਤੇ ਪੋਲੀ ਇਹ ਵੀ ਰੂੰ ਵਰਗੀ, ਤੇ ਜਿਸ ਤਰ੍ਹਾਂ ਮਰਜ਼ੀ ਧਾਰਾਂ ਮਾਰੀ ਉਹਨੂੰ ਕੋਈ ਪਰਵਾਹ ਨਹੀਂ।
ਆਹ ਕਰੋ ਚੈੱਕ ਵੀ, ਆਹ ਕਰੋ ਚੈੱਕ ਵੀ।
ਐ ਰੂੰ ਹੁੰਦਾ ਜਿਵੇਂ ਇਸ ਤਰ੍ਹਾਂ।
ਠੀਕ ਆ। ਬਾਕੀ ਤਿੱਪਣ ਜਿਹੜਾ ਦੋਸਤੋ ਤੁਸੀਂ ਵੇਖ ਲਿਆ, ਜੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ।
ਸਿੱਧੇ ਸੰਧੂ ਸਾਹਿਬ ਸਿੱਧੇ ਬੰਨੇ ਹਰ ਇੱਕ ਬੰਦਾ ਹੀ ਚੋ ਦਿੰਦਾ, ਆਪਾਂ ਪੁੱਠੇ ਬੰਨੇ ਚੋ ਕੇ ਵਿਖਾਈਏ ਤਾਂ ਫਾਇਦਾ ਹੁੰਦਾ। ਸਿੱਧੇ ਬੰਨੇ ਤਾਂ ਹਰ ਇੱਕ ਚੋ ਲੈਂਦਾ ਹੈ।
ਝੋਲ ਲੈਂਦਾ ਬਿਲਕੁਲ। ਤੇ ਇਹਨੂੰ ਖੋਲ ਕੇ ਤੋਰੀਏ।
ਹੋਰ ਰਾਜੂ ਨੂੰ ਉਹ ਕੱਪੜੇ ਪਹਿਲਾਂ ਨਹੀਂ ਤਿਆਰ ਹੁੰਦਾ, ਵਿੱਚ ਹੁੰਦਾ ਪਹਿਲਾਂ ਨਹੀਂ।
ਆ ਲਓ ਜੀ,
ਸ਼ਿੰਗਾਰੀ ਨਹੀਂ ਆਪਾਂ ਉਸ ਦੀ, ਇਹ ਹਿਮਾਚਲ ਦਾ ਹੀ ਵਾ।
ਠੀਕ ਆ। ਤੇ ਪੂਰੀ ਜਾਤ ਵਾਲੀ ਜਿਹੜੀ ਦੋਸਤੋ ਵੱਛੀ ਆ, ਵਹਿੜ ਕਹਿ ਸਕਦੇ ਆਪਾਂ, ਚਲੋ ਵੱਛੀ ਕੋਈ ਪਹਿਲੇ ਸੂਏ ਤੁਸੀਂ ਮੰਨ ਦਿੰਦੇ, ਵਹਿੜ ਆਪਾਂ ਕਹਿ ਸਕਦੇ ਹਾਂ ਵੀ ਚਲੋ ਦੂਜੇ ਸੂਏ ਇਹਨੇ ਸੂਣਾ, ਠੀਕ ਆ। ਵੀਰ ਦੇ ਕਹਿਣ ਦੇ ਮੁਤਾਬਕ ਵੀ ਦੂਜਾ ਸੂਆ ਸੂਣਾ ਇਹਨੇ, ਤੇ ਦਿਨ ਵੀ 2-3 ਹੀ ਕੱਢਦੀ ਆ, ਠੀਕ ਆ, 2-3 ਦਿਨ ਹੀ ਕੱਢਦੀ ਆ। ਤੇ ਹਵਾਨੇ ਦੀ ਕੁਆਲਿਟੀ ਚੰਗੀ, ਬਾਕੀ ਮੂੰਹ ਮੱਥਾ ਤੁਸੀਂ ਆ ਵੇਖ ਸਕਦੇ ਹੋ, ਬੋਦੀ ਵੀ ਹੈਗੀ ਆ ਵਹਿੜ ਤੇ, ਕੰਨ ਵੀ ਬਿਲਕੁਲ ਛੋਟਾ ਸਮਾਲ ਸਾਈਜ਼। ਤੇ ਕਮਾਲ ਗਈ ਵੀਰੇ, ਕਮਾਲ। ਦੋ ਜਿਹੜੀਆਂ ਜਰਸੀ ਵੱਛੀਆਂ ਨੇ, ਦੋ ਜਰਸੀ ਵਹਿੜਾਂ ਨੇ ਅੱਜ ਵੀਰ ਦੇ ਕੋਲ। ਤੇ ਆਹ ਥਣ ਦੇ ਬਾਅਦ ਤੁਸੀਂ ਵੇਖ ਕੇ ਚੈੱਕ ਕਰੋ, ਅਗਲੇ ਮਗਰਲੇ ਥਣ ਜਿਹੜੇ ਦੋਸਤੋ ਸਪੇਸ ਵਿੱਚ ਕੋਈ 3-3 ਇੰਚ ਜਿਹੜੀ ਸਪੇਸ ਹੈਗੀ ਹੈ।
ਕੀ ਉਹ ਛਾਂ ਛਾਂ ਕਰਦੀ, ਹਵਾ ਨਹੀਂ ਦਿੰਦੀ। ਹਾਂ ਨਹੀਂ ਹਵਾ ਨਹੀਂ।
ਰਾਜਪਾਲ ਬਾਈ, ਕੀ ਇਹਦੀ ਡਿਮਾਂਡ ਫਿਰ ਕਰਤੀ?
ਡਿਮਾਂਡ ਸੰਧੂ ਸਾਹਿਬ ਇਹਦੀ 40,000 ਰੁਪਇਆ।
40,000।
ਹਾਂਜੀ, 38,000 ਦੀ ਦੇ ਦਾਂਗੇ।
ਲਓ ਜੀ, 38,000 ਲੈਣ ਦੇਣਾ ਦੋਸਤੋ, 40 ਕਰਾ ਲਓ ਡਿਮਾਂਡ, 42 40 ਜਿਹੜੀ ਆ ਡਿਮਾਂਡ ਆ, 38,000 ਦੀ।
ਇਹ ਠੰਡੀ ਸੀਲ ਇੰਨੀ ਆ ਵੀ ਜਿੱਥੇ ਲੱਤਾਂ ਕੱਢ ਦਿੰਦੀ ਮੁੜ ਕੇ ਪੁੱਛ ਕੇ ਪੁੱਟਦੀ ਹੈ।
ਹਾਂ ਕਰ। ਲਓ ਜੀ।
ਢਿੱਲਾਂ ਜੇ ਬਹੁਤ ਆਵੇ ਬਾਨੀ ਹੈ ਜੀ, ਆਹ ਸਾਰੀ ਭਰਨੀ ਹੈ ਜੀ।
ਠੀਕ ਹੈ ਜੀ,
ਇਹ ਅੱਜ ਵੀ ਸ਼ਾਮਾਂ ਨੂੰ ਸੂਬੇ ਬਣ ਕੇ ਸੂਗੀ।
ਠੀਕ ਹੈ, ਠੀਕ ਹੈ, ਠੀਕ ਆ। ਇਸ ਤੋਂ ਬਾਅਦ ਅਗਲੀ ਕਿਹੜੀ ਵਿਖਾਉਣੀ ਬੱਛੀ?
ਆ ਭਾਈ।
ਆਹ ਵਿਖਾਈਏ। ਸੂਆ ਦੂਜਾ ਸੂਗੀ ਇਹ ਵੀ?
ਹਾਂਜੀ ਹਾਂਜੀ, ਦੂਜਾ ਜੀ।
ਦੂਜਾ ਸੂਆ ਵੀ ਸੂਣੀ ਆ। ਤੇ ਤਿੰਨ ਹੀ ਸੂਈਆਂ ਤੇ ਤਿੰਨ ਹੀ ਗੱਭਣ ਆਪਣੇ ਕੋਲ ਅੱਜ।
ਹਾਂਜੀ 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 ਹਾਂਜੀ
ਤਿੰਨ ਸੂਈਆਂ ਬਿਲਕੁਲ ਜਿਹੜੀਆਂ ਦੋਸਤੋ ਤਾਜ਼ੀਆਂ ਤੇ ਤਿੰਨ ਹੀ ਗੱਭਣ ਅੱਗੇ ਤਿਆਰੀ 'ਚ ਸਮਝੋ ਤੁਸੀਂ ਵੀ ਜਿਹੜੀਆਂ ਤਿੰਨ ਸੂਣੀਆਂ ਉਹ ਤਿਆਰ ਬਰ ਤਿਆਰੀ ਹੈ ਕੰਮ। ਤੇ ਆਹ ਗਾਂ ਜਿਹੜੀ ਹੈਗੀ ਤੁਹਾਨੂੰ ਇਹ ਤੀਜਾ ਹੋਊਗਾ ਇੱਕ ਸੂਆ ਦੂਜਾ?
ਭਾਜੀ ਦੂਜੇ ਕਹਿੰਦੇ ਸੀ, ਤੀਜੇ ਵੀ ਹੋ ਸਕਦੀ ਆ, ਆਪਾਂ ਹੁਣ ਬਹਿਸਬਾਜ਼ੀ ਨਹੀਂ ਕਰਨੀ, ਆਪਣੀ ਕਿਹੜੀ ਆਪਦੀ ਆ, ਮੁੱਲ ਦੀਆਂ ਏ।
ਚਲੋ ਤੀਜਾ ਮੰਨ ਲਈਏ ਜੀ।
ਤੀਜਾ ਮੰਨ ਕੇ ਚੱਲੋ, ਘਰ ਵਾਲੇ ਤੇ ਦੂਜਾ ਕਹਿੰਦੇ ਸੀ।
ਹਾਂ ਚਲੋ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਤੇ ਦਿਨ ਹਜੇ ਕਿੰਨੇ ਕੁ ਲੈ ਜੂਗੇ?
ਹਾਂਜੀ ਹਾਂਜੀ ਹਾਂਜੀ। ਦਿਨ ਇੱਕ ਦੋ ਹੀ ਤਿਆਰ ਹੀ ਆ, ਬਰਾਬਰ ਹੀ ਸੂਣਾ ਤਿੰਨਾਂ ਨੇ। ਹਾਂ, ਜਾਂ ਕੋਈ ਅੱਗੜ ਪਿਛੜੇ ਇੱਕ ਦਿਨ ਦਾ ਫਰਕ ਪੈਣਾ, ਕੋਈ ਇੱਕ ਰਾਤ ਦਾ ਪੈ ਜਾਊਗਾ।
ਠੀਕ ਹੈ ਜੀ, ਠੀਕ ਹੈ। ਸੋ ਇੱਕ ਦੋ ਦਿਨ, ਇੱਕ ਦੋ ਦਿਨ ਜਿਹੜਾ ਸਮਾਂ ਕੱਢਦੀਆਂ ਦੋਸਤੋ।
ਬਸ ਤਿਆਰੀ 'ਚ।
ਜਿੰਨੀਆਂ ਵਹਿੜਾਂ ਆਪਾਂ ਤੁਹਾਨੂੰ ਗੱਭਣ ਵਿਖਾਈਆਂ ਨੇ, ਖੋਲ ਕੇ ਆਪਾਂ ਤੋਰ ਕੇ ਦਿਖਾਉਣੇ ਆ।
ਹੋਰ
ਕੱਦ ਕਾਠ ਜਿਹੜਾ ਵੱਡਾ ਹੈ, ਉੱਚੇ ਕੱਦ ਕਾਠ ਦੇ ਵਿੱਚ, ਠੀਕ ਆ ਜੀ, HF cross ਆ।
HF ਚ ਆਉਂਦੀ ਹੈ, HF cross ਆ।
HF cross ਅੰਗ ਦੇ ਵਿੱਚ ਜਿਹੜੀ ਤੁਸੀਂ ਇਹ ਵਹਿੜ ਦੇਖਦੇ ਪਏ ਹੋ ਤੇ ਥਣ ਕੁਆਲਿਟੀ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ, ਆਪਾਂ ਬਿਲਕੁਲ ਤੁਹਾਨੂੰ ਨਜ਼ਦੀਕੀ ਤੋਂ, ਸੱਜੇ ਖੱਬਿਓਂ, ਬੈਕ ਸਾਈਡ ਤੋਂ, ਹਰ ਪਾਸਿਓਂ ਦਿਖਾ ਦੇਣੀ ਆ। ਤੇ ਕੱਦ ਉੱਚਾ, ਠੀਕ ਹੈ ਜੀ। ਕੱਦ ਵੀਰ ਕੋਈ ਦਰਮਿਆਨਾ ਜਿਹਾ ਸਮਝ ਕੇ ਚਲੋ ਨਾ ਆਵੇ, ਵੱਡੇ ਕੱਦ ਕਾਠ ਦੇ ਵਿੱਚ ਤੁਹਾਨੂੰ ਇਹ ਜਿਹੜੀ ਵਹਿੜ ਮਿਲ ਜੂਗੀ ਤੇ 2 ਕੁ ਦਿਨ ਹਜੇ ਕੱਢ ਜੂਗੀ। ਲੈ ਆਓ ਜੀ। ਸਸਤਾ ਮਾਲ ਆ ਦੋਸਤੋ ਤੇ ਹੈ ਕਮਾਲ ਆ, ਠੀਕ ਆ ਵੀ ਉਹ ਗੱਲਬਾਤ ਬਣੀ ਪਈ ਅੱਜ। ਅਡਰ ਕੁਆਲਿਟੀ ਵਹਿੜਾਂ ਕਾਫੀ ਸੋਹਣੀਆਂ ਨੇ, ਅਡਰ ਵੀ ਚੰਗੇ ਆ ਤੇ ਰੇਟ ਭਾਅ ਪੜਤੇ ਹਰ ਇੱਕ ਤੇ ਜੈਨੂਅਨ ਹੈ, ਜਾਇਜ਼ ਰੇਟ ਆ। ਇਹਦਾ ਮੁੱਲ ਭਾਈ ਕਿੰਨਾ ਕਰਤਾ ਭਰਾ?
ਇਹਦਾ ਵੀ 40,000 ਰੁਪਈਆ ਹੀ।
40?
ਹਾਂਜੀ।
ਠੀਕ ਹੈ ਜੀ, ਵਾਜਬ ਰੇਟ ਆ ਨਾ ਬਾਈ, ਬਿਲਕੁਲ ਹੀ ਜ਼ਿਆਦਾ।
ਬਿਲਕੁਲ ਜਾਇਜ਼।
ਵਹਿੜਾਂ ਦੇ ਹਿਸਾਬ ਨਾਲ ਵੇਖੀਏ ਤਾਂ ਰੇਟ ਬਿਲਕੁਲ ਭਾਅ ਫੜਤਾ ਬਿਲਕੁਲ ਜਾਇਜ਼।
ਕੋਈ ਗੱਲ ਨਹੀਂ, ਉਤਰਾ ਮਾਣ ਤਾਨ ਕਰਾਂਗੇ।
40 ਚੋਂ ਵੀ?
ਹਾਂਜੀ, 40 ਜੀ ਕਰ ਦਾਂਗੇ ਮਾਨ।
ਠੀਕ ਆ, 40,000 ਦੇ ਵਿੱਚੋਂ ਵੀ ਮਾਣ ਤਾਨ ਜਿਹੜਾ ਦੋਸਤੋ ਹੋ ਜਾਊਗਾ, ਠੀਕ ਆ। ਤੇ ਆਹ ਜਿਹੜਾ ਤੁਸੀਂ ਬੈਕ ਸਾਈਡ ਤੋਂ ਥਣ ਕੁਆਲਿਟੀ ਹਰ ਪਾਸਿਓਂ ਆਹ ਦੇਖ ਲਓ ਜੀ,
ਲੈ ਜਾਂਦਾ ਝੋਟਾ ਉਹ ਜਰਸੀ ਦੇ ਨਾਲ ਬੰਦ ਗਿਆ।
ਠੀਕ ਆ। ਮਾਲ ਓਵਰਆਲ ਜਿੰਨਾ ਵੀ ਆਉਂਦਾ ਸਾਫ ਸੁਥਰਾ ਆਉਂਦਾ। ਪਹਿਲ ਜਿਹੜੀ ਹੁੰਦੀ ਆ ਦੋਸਤੋ, ਆਪ ਖਰੀਦਣ ਲੱਗਿਆ ਵੀਰ ਸਾਫ ਸੁਥਰਾ ਮਾਲ ਖਰੀਦਦਾ, ਕਿਉਂਕਿ ਤੁਹਾਡੇ ਸਾਹਮਣੇ ਸਾਰਾ ਕੁਝ ਕਰਨਾ ਹੁੰਦਾ। ਤੇ ਜੇਕਰ ਦੋਸਤੋ ਮਾੜਾ ਚੰਗਾ ਪਸ਼ੂ ਲੈ ਕੇ ਵੇਚ ਗਏ ਤੇ ਉਹ ਗੱਲ ਜੀ ਨਹੀਂ ਬਣਦੀ ਗੀ, ਠੀਕ ਆ ਜੀ। ਤੇ ਉਹ ਪਸ਼ੂ ਆਪਾਂ ਮੋਸਟਲੀ ਵੀਰਾਂ ਨੂੰ ਕਹਿ ਦਈਦਾ ਵੀ ਆਪਦਾ ਲੋਕਲ ਪਸ਼ੂ ਤੁਸੀਂ ਸੇਲ ਕਰ ਸਕਦੇ ਹੋ। ਕੋਈ ਭੈਣ ਭਰਾ ਨੇ ਜਿਹਨੇ ਆਨਲਾਈਨ ਚੀਜ਼ ਖਰੀਦਣੀ ਆ, ਚਾਹੇ ਵੀਡੀਓ ਤੋਂ ਵੇਖ ਕੇ ਖਰੀਦਣੀ ਆ, ਤੇ ਪਸ਼ੂ ਦੇ ਬਿਲਕੁਲ ਪੱਲੇ ਕੁਛ ਨਾ ਕੁਛ ਹੋਣਾ ਚਾਹੀਦਾ, ਠੀਕ ਆ। ਤੇ ਅੱਜ ਫਿਲਹਾਲ ਇਹ ਪਸ਼ੂ ਜਿਹੜੇ ਆਪਾਂ ਤੁਹਾਨੂੰ ਤਿੰਨ ਗੱਭਣ ਵਿਖਾਤੀਆਂ ਪਹਿਲਾਂ, ਹੁਣ ਤਿੰਨ ਸੂਈਆਂ ਜਿਹੜੀਆਂ ਵਹਿੜਾਂ ਬਿਲਕੁਲ ਬੱਚਿਆਂ ਦੇ ਨਾਲ ਆ, ਉਹ ਪੂਰੀ ਗੱਲਬਾਤ ਕਰਦੇ ਆ। ਅੱਗੇ ਰਾਜਪਾਲ ਬਾਈ ਕਿੱਥੋਂ ਸ਼ੁਰੂ ਕਰਨਾ, ਕਿਹੜੀ ਸੂਈ ਵਹਿੜ ਦਿਖਾਈਏ?
ਆਹ ਬੈਠ ਭਾਜੀ ਦੋਂਦੀ ਆ, ਪਹਿਲਣ ਸੂਈ ਆ।
ਦੋਂਦੀ ਪਲੂਣ ਵੱਛੀ ਆ।
ਹਾਂਜੀ ਹਾਂਜੀ, ਫਲੂਣ ਆ।
ਠੀਕ ਆ। ਤੇ
ਅਜੇ ਦੰਦ ਜਿਹੜੇ ਬਰਾਬਰ ਵੀ ਨਹੀਂ ਕੀਤੇ ਵੀ ਜਿਹੜੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਸੂਈ ਸੀ ਕੱਲ ਰਾਤ, ਦੋ ਡੰਗ ਚੋਈ ਗਈ ਤਿੰਨ।
ਕੱਲ ਰਾਤ ਸੂਈ ਹੈ, ਜੇਰ ਪ੍ਰੋਪਰ ਪੈ ਗਈ ਹੈ ਜੀ।
ਜੇ ਰਾਂ ਵਧੀਆ ਪਾਤੀ।
ਦੋਂਦੀ ਵੱਛੀ ਆ, ਬੱਚਾ ਕਿੱਥੇ ਦਿੱਤਾ ਇਹਨੇ?
ਉਹ ਮੇਲ ਕਾ ਪਹਿਲੇ ਨੰਬਰ ਵਾਲਾ।
ਮੇਲ ਆ ਜਿਹੜਾ ਬੈਠਾ ਹੈ
ਹਾਂਜੀ ਹਾਂਜੀ। ਨਹੀਂ, ਇਹ ਪਿੱਛੇ ਉਹੀ ਉਹੀ ਉਹੀ
ਆ ਡੱਬਾ ਇਹ, ਠੀਕ ਹੈ ਜੀ।
ਹਾਂ, ਗਾੜੀ ਛੱਡ ਕੇ।
ਆ ਡੱਬਾ ਵੱਛਾ ਜਿਹੜਾ ਦੋਸਤੋ ਆ ਪਾਇਆ ਵੱਛੀ ਨੇ, ਨਾੜੂ ਬੱਚੇ ਦੇ ਬਿਲਕੁਲ ਨਾਲ ਆ, ਠੀਕ ਹੈ ਜੀ। ਤੇ ਨਾੜੂ ਬੱਚੇ ਦੇ ਬਿਲਕੁਲ ਨਾਲ ਆ। ਅੱਜ ਕੱਲ ਰਾਤ ਦੀ ਸੂਈ ਆ, ਕੋਈ ਦੋ ਡੰਗ ਦੀ ਚਵਾਈ ਹੋ ਚੁੱਕੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਪਲੂਣ ਵੱਛੀ ਸੂਈ ਆ, ਉਹ ਦੰਦੋਂ ਜੇਕਰ ਗੱਲ ਕਰੀਏ ਦੋਂਦੀ ਆ, ਠੀਕ ਆ।
ਅਜੇ ਦੰਦ ਉਹ ਬਰਾਬਰ ਨਹੀਂ ਹੋਏ ਵੀ ਜਿਹੜੇ।
ਠੀਕ ਆ ਜੀ, ਦੋਂਦੇ ਦੰਦ ਬਰਾਬਰ ਨਹੀਂ ਚੱਕੇ ਜੇ।
ਹੋਰ ਰਾਜੂ ਨਾ, ਅਜੇ ਨਹੀਂ ਚੱਕੇ।
ਠੀਕ ਆ।
ਰਾਜਪਾਲ ਬਾਈ, ਬੌਲਾ ਦੋ ਡੰਗ ਦੀ ਚਵਾਈ ਹੋ ਗਈ, ਕਿੰਨਾ ਕੱਢਿਆ?
ਬੋਲਾ 14 ਲੀਟਰ ਹੋਊਗਾ ਜੀ।
7-7 ਇੱਕ ਟਾਈਮ ਦਾ ਕੱਢਤਾ ਸੀ।
7-7 ਇੱਕ ਟਾਈਮ ਦਾ ਪ੍ਰੋਪਰ।
ਲਓ ਵੀ ਦੋਸਤੋ, ਬਿਲਕੁਲ ਨਵੀਂ ਵੱਛੀ ਆ। ਜਿਹੜੇ ਵੀਰਾਂ ਨੇ ਅੱਗੇ ਸ਼ੌਕੀਨ ਵੀਰਾਂ ਨੇ ਪਲੂਣ ਵੱਛੀ ਖਰੀਦਣੀ ਆ, ਦੋਂਦੀ ਵੱਛੀ ਲੱਭ ਰਹੇ ਹੋ ਤੁਸੀਂ, ਤੇ ਆਹ ਵੱਛੀ ਬਿਲਕੁਲ ਸਾਹਮਣੇ ਬਾਈ ਨੇ ਕਰਤੀ ਆ ਰਾਜਪਾਲ ਰਾਜੂ ਹੋਰਾਂ ਨੇ। ਤੇ ਹਵਾਨਾ ਬਿਲਕੁਲ ਜਿਹੜਾ ਦੋਸਤੋ ਕੰਪੈਕਟ ਆਰਡਰ ਆ, ਬਿਲਕੁਲ ਫਿਕਸ ਆਰਡਰ ਦੀ ਜਿਹੜੀ ਦੋਸਤੋ ਇਹ ਵੱਛੀ ਆ। ਲੈ ਆਓ ਜੀ,
ਇਹਨੂੰ ਚੋਣੀਆਂ ਨਹੀਂ ਚੋਣੀਆਂ ਤੇ ਹੈਗੀਆਂ। ਬੱਚੇ ਚ ਰੁਕੀ ਆ। ਬੱਚੇ ਤੇ ਰੁਕਣਾ ਜਦੋਂ ਉਹਦਾ ਬੱਚਾ। ਮੈਂ ਥੱਲੇ ਲੈ ਜਾ ਬੱਚੇ ਤਾਂ ਵੀ ਬੰਦ ਕੋਈ ਨਾ।
ਚਲੋ ਜੀ, ਚਲੋ ਚਲੋ। ਕਿੰਨਾ ਮੁੱਲ ਲੈਂਦਾ ਬਈ ਰਾਜਪਾਲ ਵੀਰੇ?
ਮੁੱਲ ਇਹਦਾ ਸੰਧੂ ਸਾਹਿਬ 56,000 ਆ, 55,000 ਦੀ ਦੇ ਦਾਂਗੇ।
56 55,000 ਦੀ, ਹਾਂ ਨਾ?
ਹਾਂਜੀ, 55 ਦੀ ਦੇ ਦਾਂਗੇ। ਹਾਂਜੀ ਹਾਂਜੀ।
ਠੀਕ ਆ,
ਦੁੱਧ 20 ਲੀਟਰ ਕੱਢੂਗੀ ਬੈੜ,
ਠੀਕ ਹੈ ਜੀ। ਅੱਜ ਬੌਲਾ ਤੁਸੀਂ ਦੱਸਣ ਡਿਆ 13 14 14 ਲੀਟਰ,
20 ਲੀਟਰ ਦੁੱਧ ਪਲੱਸ ਹੀ ਚੱਲੂਗੀ, ਨਹੀਂ ਤੇ 20 ਲੀਟਰ ਤੇ ਪੱਕਾ ਹੀ ਦਊਗੀ ਨਾ।
ਬੌਲਾ 14 ਲੀਟਰ ਦੱਸਣ ਡਿਆ ਜੀ।
ਹਾਂ, ਜਿਹਦਾ ਬਹੁਤਾ 14 ਲੀਟਰ ਆ ਤੇ ਉਹ 20 ਲੀਟਰ ਦੁੱਧ ਦੇਣਾ ਹੀ ਦੇਣਾ।
ਠੀਕ ਆ ਜੀ।
18 20 ਤੋਂ ਤੇ ਕਿਤੇ ਜਾਂਦੀ ਨਹੀਂ ਨਾ, ਨਾਰਮਲ ਵੀ ਸਾਂਭ ਹੋਈ ਗਈ ਇਹਦੀ।
ਹੂੰ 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 ਬਾਕੀ ਥਣ ਭਾਂਡਾ ਬਿਲਕੁਲ ਆ ਤੁਸੀਂ ਵੇਖੋ ਜੀ, ਠੀਕ ਆ, ਸਪੇਸ ਚੰਗੀ ਆ ਥਣਾਂ ਦੇ ਵਿੱਚ। ਤੇ ਇਸ ਤੋਂ ਬਾਅਦ ਨੈਕਸਟ ਅਗਲੀ ਵੱਛੀ ਵਹਿੜੀ ਆ, ਦੂਜੇ ਸੂਏ।
ਸੂਈ ਹੋ ਗਈ। ਦੂਜੇ ਜਾਂ ਤੀਜੇ ਹੋ ਗਈ।
ਆਹ ਦੂਜਾ ਸੂਆ ਮੰਨ ਲਓ, ਕੋਈ ਵੀਰ ਤੀਜਾ ਸੂਆ ਜਿਹੜਾ ਸਮਝ ਆਪਦੀ ਨਾਲ ਮੰਨ ਲਿਓ, ਠੀਕ ਆ। ਤੇ ਇਹ ਵੀ ਤਾਜ਼ੀ ਸੂਈ ਹੈ, ਦਿਨ ਕੱਲ੍ਹ ਸੂਈ ਆ।
ਤਾਜੀ, ਬਿਲਕੁਲ ਤਾਜੀ, ਕੱਲ ਸੂਈ ਦੀ।
ਤੇ ਬੱਚਾ ਬੱਚਾ ਮਗਰ ਵੱਛੀ ਇਹਦੇ ਵੱਛੀ ਆ।
ਇਹ ਦੋਵੇਂ ਇਕੱਠੀਆਂ ਸੂਈਆਂ ਆ, ਉਹ ਤੇ ਆ। ਨਹੀਂ ਨਹੀਂ, ਅੱਛੀ ਹੈ ਦੋਵੇਂ।
ਸੋ ਆਹ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਸੂਆ ਤੀਜਾ ਮੰਨ ਲਓ, ਦੂਜਾ ਮੰਨ ਲਓ ਆਪਦੀ ਸਮਝ ਨਾਲ। ਤੇ ਕੱਲ੍ਹ ਦੀ ਸੂਈ ਆ, ਥੱਲੇ ਬੱਚਾ ਵੱਛੀ ਆ, ਫੀਮੇਲ ਕਾਫ ਆ, ਠੀਕ ਆ। ਤੇ ਚਵਾਈ ਧਾਰ ਪਰਮਾਤਮਾ।
ਬਿਲਕੁਲ ਚਵਾਈ ਐ ਬਿਲਕੁਲ ਇੱਕ ਨੰਬਰ ਦੀ ਹੈ।
ਠੀਕ ਆ, ਠੀਕ ਆ। ਤੇ ਖੋਲ ਦੋ।
ਖੋਲ ਰਾਜੂ, ਰਾਜੂ ਨੂੰ ਖੋਲ ਕੇ ਮੁੜ ਕੇ ਚੋਕਰ ਲਿਆ ਸੁੱਟ ਗਾੜੀ ਜਿਹੜਾ। ਚਵਾਈ ਇਹਦੀ ਬੜੀ ਵਧੀਆ ਗੱਲ।
ਲਓ ਵੀ, ਠੀਕ ਆ। ਹਵਾਨੇ ਦੀ ਬਿਲਕੁਲ ਜਿਹੜੀ ਆ ਦੋਸਤੋ ਬਣਤਰ ਚੰਗੀ ਆ ਹਵਾਨੇ ਦੀ, ਠੀਕ ਆ। ਥਣ ਥੁਣ ਸਪੇਸ ਵੀ ਚੰਗੀ ਆ, ਬਣਤਰ ਹਵਾਨੇ ਦੀ ਵੀ ਚੰਗੀ ਆ, ਤੇ ਬਿਲਕੁਲ ਸੂਹ ਦੇ ਵਿੱਚ ਆ, ਠੀਕ ਆ। ਵਹਿੜ ਸੂਹ ਦੇ ਵਿੱਚ ਆ, ਜਿਵੇਂ ਕੱਲ੍ਹ ਹੀ ਹਜੇ ਮਾਰਨਿੰਗ ਵੀਰਾਂ ਦਾ ਵੀ ਕੋਈ ਦੋ ਦੋ ਡੰਗ ਦੀਆਂ ਚਵਾਈਆਂ ਹੋਈਆਂ ਇਹਨਾਂ ਵਹਿੜਾਂ ਦੀਆਂ। ਤੇ ਥੱਲੇ ਬੱਚਾ ਜਿਹੜਾ ਇਹਨੇ ਫੀਮੇਲ ਵੱਛੀ ਨੂੰ ਜਿਹੜਾ ਜਨਮ ਦਿੱਤਾ ਹੈਗਾ, ਠੀਕ ਆ, ਵੱਛੀ ਆ ਥੱਲੇ ਇਹਦੇ। ਸੋ ਕੁਆਲਿਟੀ ਹਵਾਨੇ ਦੀ, ਥਣ ਦੀ ਕੁਆਲਿਟੀ ਬਿਲਕੁਲ ਵੇਖ ਕੇ ਤੁਸੀਂ ਚੈੱਕ ਕਰਕੇ ਤਸੱਲੀ ਕਰਕੇ ਤੇ ਘਰ ਵਿਜ਼ਿਟ ਕਰ ਲਿਓ।
ਬੱਚੀ ਬੰਦੀ ਹੈ।
ਜੋ ਦਿਖਾਈ ਗਈ ਹੈ ਚੀਜ਼ ਉਹਨੂੰ ਵੈਰੀਫਾਈ ਕਰ ਲਿਓ, ਠੀਕ ਹੈ ਜੀ।
ਉਤਰੇ ਬੱਧੀਆਂ ਤੂੰ ਬੰਨੀਆਂ ਤੇਰੀ ਕੀਤੀਆਂ ਭੈਣ ਦੀ ਆ।
ਤੇ ਬਾਅਦ ਵਿੱਚ ਆਪਦਾ ਸਾਈ ਬਿਆਨਾ ਕਰ ਲਿਓ, ਠੀਕ ਹੈ ਜੀ, ਸੌਦਾ ਕਰ ਲਿਓ।
ਮੈਂ ਉਤਰੇ ਬੱਧੀਆਂ ਆਹ ਹੀ ਬੱਚੀ।
ਵੱਛੀ ਠਾ ਦਈਏ, ਵੱਛੀ ਕਿੱਥੇ ਜੀ?
ਆ ਲਓ ਜੀ
ਲਿਆਓ। ਆਹ ਲਓ, ਆਹ ਫੀਮੇਲ ਕਾਫ ਆ ਜੀ, ਠੀਕ ਆ।
ਡੱਬੀ ਵੱਛੀ। ਅਜੇ ਦੁੱਧ ਲੈਣ ਦੀ ਵੀ ਯਾਦ ਹੈ।
ਲਓ ਜੀ, ਤਾਂ ਮੁੱਲ ਬਈ ਕਿੰਨਾ ਭਰਾ ਇਹਦਾ ਰੱਖਿਆ ਫਿਰ?
ਮੁੱਲ ਇਹਦਾ ਵੀ 40,000 ਰੁਪਏ।
40,000। ਵੱਛੀਆਂ ਸਾਰੀਆਂ ਤਾਜ਼ੀਆਂ, ਭਾਵੇਂ ਸੂਣ ਵਾਲੀਆਂ ਚਾਹੇ ਸੂਈਆਂ, ਮੁੱਲ ਸਾਰੇ ਨੇੜੇ ਬੰਨੇ ਰੱਖੇ ਆ, ਠੀਕ ਆ।
ਬਿਲਕੁਲ ਤਾਂ ਮੇਰੇ ਬੰਨੇ ਮੇਰੇ।
ਬਿਲਕੁਲ ਭਾਅ ਫੜਤਾ ਦੋਸਤੋ, ਪਹਿਲਾਂ ਹੀ ਜ਼ਿਕਰ ਕਰਤਾ ਸੀ ਵੀ ਜਾਇਜ਼ ਰਹਿਣ ਵਾਲਾ ਭਾਅ ਫੜਤਾ ਹੈ। ਇਸ ਕਿਲੋ ਇਸ ਘਰੋਂ ਜਾਂ ਇਸ ਕਿੱਲੇ ਦੇ ਉੱਪਰੋਂ ਕੋਈ ਬਾਹਲਾ ਉੱਚਾ ਪਸ਼ੂ ਨਹੀਂ ਮਿਲਦਾ ਤੁਹਾਨੂੰ ਵੀ। ਜੋ ਹੋ ਗਿਆ ਦੋਸਤੋ ਬਿਲਕੁਲ ਭਾਅ ਪੜਤੇ 'ਚ ਲੈਣਾ ਤੇ ਕਿ ਬਿਲਕੁਲ ਭਾਅ ਪੜਤੇ ਵਿੱਚ ਹੀ ਪਸ਼ੂ ਦੇ ਦੇਣਾ, ਇਹ ਖਾਸੀਅਤ ਰਹੂਗੀ, ਠੀਕ ਹੈ ਜੀ। ਤੇ 40,000 ਹੀ ਜਿਹੜਾ ਦੋਸਤੋ ਇਹਦਾ ਮੁੱਲ ਆ, ਵਿੱਚੋਂ ਛੋੜ ਛਾਪਾ ਜਿਹੜਾ ਕੋਈ ਮਾਨਤਾਨ ਆ ਉਹ ਹੋ ਜਾਊਗਾ, ਠੀਕ ਆ। ਇੱਕ ਆਹ ਵਿਕਾਊ ਆ ਗਈ ਆਪਣੇ ਕੋਲ ਵੱਛੀ ਆੜ ਬੈੜ, ਮੂੰਹ ਛੇ ਦੰਦ, ਦੂਜਾ ਸੂਆ ਸੂਈ, ਦੂਜਾ ਸੂਆ ਓਰੀਜਨਲ ਜਿਹੜਾ ਦੋਸਤੋ ਦੂਜਾ ਸੂਆ ਸੂਈ ਆ, ਮੂੰਹੋਂ ਛੇ ਦੰਦ ਆ।
ਹਾਂਜੀ ਹਾਂਜੀ, ਇਹ ਛਿੱਗੀ ਮੂੰਹ। ਹਾਂਜੀ, ਦੂਜਾ ਸੂਆ ਸੂਈ।
ਤੇ ਜਿਹੜੀ ਛਿੱਗੀ ਕਹਿ ਦਈਏ ਜਾਂ ਦੋਂਦੀ ਕਹਿ ਦਈਏ ਦੋਸਤੋ, ਤੁਸੀਂ ਵੀ ਆਪਦਾ ਮੂੰਹ ਦੰਦੋਂ ਜਿਹੜੀ ਚੈੱਕ ਕਰ ਸਕਦੇ ਹੋ, ਠੀਕ ਆ।
ਜਿਹੜੀ ਸ਼ੱਕ ਚੈੱਕ ਕਰ ਸਕਦਾ, ਹਰ ਇੱਕ ਨੂੰ ਨਹੀਂ ਆਪਾਂ ਕਿਹਾ ਜਾਂਦਾ, ਜਿਹੜੀ ਹੋਵੇ ਉਹਨੂੰ ਹੀ ਕਿਹਾ ਜਾਂਦਾ।
ਆ ਲਓ ਜੀ। ਹਾਂ, ਤੇ ਇਹ ਸੂਈ ਕਿੱਦਣ ਭਾਵੇਂ?
ਇਹ ਇਕੱਠੀਆਂ ਸੂਈਆਂ ਸੀ ਦੋਵੇਂ ਕੱਲ, 2 ਘੰਟਿਆਂ ਦਾ ਫਰਕ ਹੀ ਇਹਨਾਂ ਦਾ।
ਕੱਲ੍ਹ ਕੱਲ੍ਹ ਸੂਈਆਂ ਨੇ। ਬੱਚਾ ਇਹਦੇ ਥੱਲੇ,
ਇਹਦੇ ਥੱਲੇ ਵੱਛੀ ਮਗਰ
ਠੀਕ ਆ, ਵੱਛੀ ਇਹਦੇ ਥੱਲੇ ਆ, ਠੀਕ ਹੈ ਜੀ। ਬੱਚਾ ਫੀਮੇਲ ਕਾਫ ਇਸ ਵੈੜ ਦੇ ਥੱਲੇ ਆ, ਦੂਜਾ ਸੂਆ ਛਿੱਗੀ, ਥੱਲੇ ਬੱਚਾ ਵੱਛੀ ਆ। ਦੋ ਡੰਗ ਕੋਈ ਬੋਲਾ ਕਿੰਨਾ ਕੱਢ ਲਿਆ ਜੀ?
ਬੋਲਾ ਇਹਦੇ ਥੱਲੇ ਵੀ 13 14 ਲੀਟਰ ਹੈਗਾ।
13 14।
ਇਹਦਾ ਤਾਂ ਉਹ ਵੱਛੀ ਮਗਰਲੀ ਦਾ ਬਰਾਬਰ ਹੈ।
ਖੋਲ ਦੋ ਜੀ।
ਚਲੋ ਲੈ ਲੈ, ਇਹਦੀ ਵੱਛੀ, ਇਹਦੀ ਵੱਛੀ ਆ
ਲਓ ਜੀ,
ਆਹੋ।
13 ਕਿਲੋ ਜਿਹੜਾ ਦੋਸਤੋ ਬੌਲੇ ਦੀ ਚਵਾਈ 13 ਕਿਲੋ ਕਰ ਲਈ ਸੀ ਵੀਰਾਂ ਦਾ, ਵੀ ਦੋ ਡੰਗ ਚਵਾਈ ਹੋਈ ਜਾਂਦੀ, ਕੱਲ੍ਹ ਸੂਈ ਆ, ਦੋ ਡੰਗ ਚਵਾਈ ਹੋ ਗਈ ਆ। ਤੇ ਥਣ ਕੁਆਲਿਟੀ ਇਸ ਵੈੜ ਦੀ ਵੀ ਚੰਗੀ ਆ। ਜੇਕਰ ਦੋਸਤੋ ਕੋਈ ਦੱਸਣ ਵਾਲੀ ਗੱਲ ਹੋਈ ਵਿੱਚ ਕੋਈ ਕਮੀ ਪੇਸ਼ੀ ਹੋਈ ਜਾਂ ਮੇਰੀ ਸਮਝ ਵਿੱਚ ਆਈ ਤੇ ਮੈਂ ਜ਼ਰੂਰ ਉਹ ਨੋਟ ਤੁਹਾਨੂੰ ਕਰਾ ਦੂੰਗਾ।
ਆ ਜਾ।
ਤੇ ਫਿਲਹਾਲ ਬਿਲਕੁਲ ਤੁਸੀਂ ਆ ਲੈ ਆਓ ਜੀ, ਫਿਲਹਾਲ ਜਿਹੜਾ ਤੁਹਾਨੂੰ ਜੋ ਚੀਜ਼ ਦਿਖਾ ਰਹੇ ਆ ਉਹ ਪ੍ਰੋਪਰ ਮਿਲੇਗੀ, ਠੀਕ ਹੈ ਜੀ।
ਇਹ ਬੱਚੇ ਨੇ ਆਜੋ ਆ ਬੱਚੀ ਆ।
ਆਹ ਫੀਮੇਲ ਆ ਗਈ ਆ।
ਹਾਂਜੀ ਹਾਂਜੀ।
ਆਹ ਫੀਮੇਲ ਕਾਫ ਆ ਜੀ ਅਗਲੀ, ਠੀਕ ਆ। ਤੇ ਬੰਨ ਲਓ, ਲੈ ਜਾਓ।
ਅਜੇ ਨਾ ਵੱਛੀਆਂ ਜੇ ਸੂਝ ਆਈਆਂ ਦੋਵੇਂ,
ਹੂੰ ਹੂੰ ਉਹ ਤਾਂ ਚਲੋ ਜੀ
ਇੱਕ ਗਰਮੀ ਬੜੀ ਆ ਤੇ ਇੱਕ ਤਾਜ਼ੀਆਂ ਸੂਈਆਂ ਕੱਲ੍ਹ ਦੀਆਂ
ਬਿਲਕੁਲ। ਬਾਕੀ ਕ੍ਰਾਸ ਵਿੱਚ ਆ, ਇਹਨਾਂ ਨੂੰ ਥੋੜਾ ਜ਼ਿਆਦਾ ਗਰਮੀ ਨਾਲ ਕੋਈ ਮੁਸ਼ਕਲ ਨਹੀਂ ਹੈਗੀ ਐਡੀ।
ਆ। ਇਹਨਾਂ ਨੂੰ ਕੋਈ ਗਲਤੀ ਨਹੀਂ ਹੈਗੀ, ਪਰ ਫਿਰ ਵੀ ਗਰਮੀ ਦੀ ਗਰਮੀ
ਹਾਂ, ਫਿਰ ਵੀ ਗਰਮੀ ਤਾਂ ਗਰਮੀ ਹੈ ਜੀ। ਵੇਖੋ ਚੰਗੇ ਭਲੇ ਬੰਦੇ ਇਨਸਾਨਾਂ ਦਾ ਮੰਦਾ ਹਾਲ ਹਨਾ।
ਆ ਮੰਦਾ।
ਤੇ ਵੱਛੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਜੀ, ਠੀਕ ਆ, ਨਾੜੂ ਬੱਚੇ ਦੇ ਨਾਲ ਆ। ਇਹ ਫੀਮੇਲ ਕਾਫ ਆ ਇਸ ਵੈੜ ਦੇ ਥੱਲੇ, ਠੀਕ ਆ ਜੀ। ਓਕੇ। ਤੇ ਰਾਜਪਾਲ ਬਾਈ ਕਿੰਨਾ ਡਿਮਾਂਡ ਫਿਰ ਇਸ ਵੈੜ ਦਾ ਮੁੱਲ?
ਡਿਮਾਂਡ ਇਹਦੀ ਭਾਜੀ 46,000 ਆ, 45,000 ਦੀ ਦੇ ਦਾਂਗੇ।
45 ਦੀ, ਠੀਕ ਹੈ।
ਹਾਂਜੀ ਹਾਂਜੀ। ਬੌਲਾ ਇਹਦੇ ਥੱਲੇ 15 ਲੀਟਰ ਹੀ ਹੋਊਗਾ, 15-16 ਲੀਟਰ ਦੇ ਨੇੜੇ ਆ। ਮੈਂ 14 ਲੀਟਰ ਦੱਸਿਆ, 2 ਲੀਟਰ ਦਾ ਘੱਟ।
ਠੀਕ ਹੈ ਜੀ, ਠੀਕ ਹੈ। ਰਾਜਪਾਲ ਬਾਈ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਨੰਬਰ ਆਪਣਾ ਹੈਗਾ 87280 55139।
ਹਾਂਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਅੱਜ ਮੇਰੇ ਨਾਲ ਬਾਈ ਰਾਜਪਾਲ ਰਾਜੂ ਵੀਰ ਸੀਗਾ, ਪਿੰਡ ਮਾਛੀਕੇ, ਜਿੱਥੇ ਤੁਸੀਂ ਵਿਜ਼ਿਟ ਕਰਨੀ ਆ। ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਠੀਕ ਹੈ ਜੀ। ਚਾਰ ਚੰਦ ਲੱਗੇ ਪਏ ਆ ਬਿਲਕੁਲ, ਤੇ ਰੇਟ ਭਾਅ ਪੜਤਾ ਬੜਾ ਜਾਇਜ਼ ਆ ਵੀ ਇੰਨੇ ਇੰਨੇ ਰੇਟ ਦੇ ਵਿੱਚ ਕ੍ਰੋਸ ਅੰਗ ਦੇ ਵਿੱਚ ਤਾਜ਼ੀਆਂ ਸੂਈਆਂ ਤੇ ਤਾਜ਼ੀਆਂ ਸੂਣ ਵਾਲੀਆਂ ਵੱਛੀਆਂ ਤੁਹਾਨੂੰ ਵਹਿੜਾਂ ਦਿਖਾਤੀਆਂ ਨੇ, ਜਿਨ੍ਹਾਂ ਦੇ ਵਿੱਚ ਦੋਂਦੀਆਂ ਵੀ ਹੈਗੀਆਂ, ਚੌਕੀਆਂ ਛਿੱਗੀਆਂ ਤੇ ਜਵਾਨ ਵੱਛੀਆਂ ਵੀ ਅੱਜ ਜਵਾਨ ਵਹਿੜਾਂ ਜਿਹੜੀਆਂ ਅਵੇਲੇਬਲ ਨੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।